ਕੀ ਹਾਲ ਬਾਈ?
ਠੀਕ ਹੈ ਬਾਈ।
ਹੋਰ ਠੀਕ ਹੋ ਬਾਈ?
ਵਧੀਆ।
ਤੇ ਕਿੰਨੇ ਟਰੈਕਟਰ ਬਾਈ ਅੱਜ ਆਪਣੇ ਕੋਲ?
ਟਰੈਕਟਰ ਆਪਣੇ ਕੋਲ ਹੈਗੇ 18 ਦੀ।
18 ਵੀ ਹੈਗੇ?
ਹਾਂ।
ਦੱਸੋਗੇ ਆਪਾਂ ਨੂੰ ਟਰੈਕਟਰ ਬਾਰੇ ਪਹਿਲਾਂ ਵੀ ਹੈ?
ਇਹ 2018 ਮਾਡਲ ਹੈ।
2018 ਮਾਡਲ।
ਹਾਂ।
ਠੀਕ, ਤੇ ਨੰਬਰ ਕਿੱਥੋਂ ਦਾ ਬਾਈ ਇਹਦਾ?
ਨੰਬਰ ਇਹਦਾ ਹਰਿਆਣੇ ਦਾ ਹੈਗਾ, ਐਨਓਸੀ ਆਈ ਹੋਈ ਹੈ ਪੰਜਾਬ ਦੀ।
ਅੱਛਾ ਅੱਛਾ।
ਹਾਂ, 18 ਮਾਡਲ ਹੈ, 4,45,000 ਰੁਪਏ ਰੇਟ ਹੈ ਇਹਦਾ।
ਠੀਕ ਹੈ।
ਟਰੈਕਟਰ ਦੇ ਟਾਇਰ 75 80 ਪੈਸੇ ਆ।
ਠੀਕ ਹੈ, ਠੀਕ ਹੈ।
ਟਰੈਕਟਰ A to Z original ਹੈਗਾ।
ਹੂੰ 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 ਅੱਗੇ ਰਿੰਬਾ ਰੁੰਬਾ ਤੇ ਮਾਰਦੇ, ਬੈਕ ਸਾਈਡ ਵੀ ਦਿਖਾ ਦੇ, ਨਾਲੇ ਪੈਰਾਂ ਪੂਰਾ ਦਾਣਾ ਦਿਖਾ ਦੇ।
ਹਾਂ, ਟਰੈਕਟਰ ਸਾਰਾ ਓਰੀਜਨਲ ਹੈਗਾ।
ਬਹੁਤ ਸਾਫ ਹੈ ਟਰੈਕਟਰ ਜਿੰਨਾ ਕਹੀ। ਤੇ ਪਾਰਟੀ ਕਿਵੇਂ ਬਈ ਹੈ? ਫਸਟ ਹੀ ਹੋ ਨਾ?
ਇਹ ਦੇਖਣਾ ਪਊ ਕਾਪੀ ਤੇ ਯਾਰ, ਨਹੀਂ ਫਸਟ ਤਾਂ ਨਹੀਂ ਹੋਣਾ, ਸੈਕੰਡ ਥਰਡ ਹੋਊਗਾ।
ਕਿੰਨੇ ਘੰਟੇ ਡਿਮਾਂਡ ਕਰੀ ਸੀ ਬਈ ਇਹਦੀ?
ਡਿਮਾਂਡ ਇਹਦੀ 4,45,000 ਰੁਪਏ।
ਤੇ ਦੇਣ ਲੈਣਾ?
ਦੇਣ ਲੈਣ ਕੋਈ ਨਹੀਂ, ਕਰ ਦਿਆਂਗੇ ਜਿਵੇਂ।
ਬਾਕੀ ਮੌਕੇ ਤੇ।
ਹਾਂ, ਮੌਕੇ ਤੇ ਹੋ ਜੂਗਾ।
ਠੀਕ ਹੈ ਬਈ। ਤੇ ਆਹ ਬਈ ਸੋਨਾਲੀਕਾ 50 ਵਾਲਾ RX?
ਇਹ 2015 ਮਾਡਲ ਹੈ।
2015।
ਹਾਂ।
ਠੀਕ ਹੈ ਬਈ। ਤੇ ਹੂੰ ਹੂੰ ਠੀਕ ਹੈ ਬਈ।
ਟਾਇਰ 90 ਪੈਸੇ ਦੇ, ਟੌਪ ਵਾਲਾ ਮਾਡਲ ਹੈ। Double pump, power steering, double distributor.
ਠੀਕ ਹੈ ਬਈ।
2015 ਮਾਡਲ, ਬਠਿੰਡਾ ਨੰਬਰ ਹੈ।
ਬਠਿੰਡਾ ਨੰਬਰ ਆ ਗਿਆ।
ਹਾਂ।
ਠੀਕ ਹੈ, ਓਰੀਜਨਲ ਸਾਰਾ?
ਹਾਂ, ਸਾਰਾ ਓਰੀਜਨਲ ਹੈ।
ਠੀਕ ਹੈ। ਬਾਕੀ ਮੇਰੇ ਮਰੂਮ ਤੇ ਮਾਰਦੇ, ਪੈਰ ਦਾ ਦਿਖਾ ਦੇਣਾ, ਬੈਕ ਸਾਈਡ ਤੇ ਟੂਪਾ ਦਿਖਾ ਦੇਣਾ।
ਹਾਂ, ਇਹ ਤਾਂ ਐਂ ਲਿਬੜੇ ਖੜੇ, ਰੇਤਾ ਰੂਤਾ ਪਈ ਜਾਂਦਾ ਇੱਥੇ।
ਹੂੰ ਹੂੰ ਠੀਕ ਹੈ ਬਈ।
ਇੰਨੇ ਟਰੈਕਟਰ ਦੇ ਕੱਪੜਾ ਨਹੀਂ ਵੱਜਦਾ ਬਾਈ।
ਇਹ ਪਾਰਟੀ ਪਹਿਲੀ ਹੈ ਵੀ?
ਇਹ ਸੈਕੰਡ।
ਸੈਕਿੰਡ ਪਾਰਟੀ ਹੈ।
ਹਾਂ।
ਠੀਕ ਹੈ ਬਈ। ਮਾਡਲ ਹੈਗਾ ਇਹ ਬਈ 15 ਨਾ?
15, ਹਾਂ। ਲੋਨ ਹੋ ਜੂ, ਕਿਸੇ ਨੇ ਲੋਨ ਕਰਵਾਉਣਾ ਹੋਵੇ ਲੋਨ ਵੀ ਹੋ ਜੂ ਇਹਦੇ ਤੇ।
ਠੀਕ ਹੈ ਬਈ।
ਹਾਂ।
ਠੀਕ। ਲਓ ਵੀ ਸੱਜਣੋ, ਸੋਨਾਲੀਕਾ ਆ ਗਿਆ 50 ਵਾਲਾ ਆਪਣੇ ਕੋਲ RX ਤੇ 15 ਮਾਡਲ ਹੈ। ਟਰੈਕਟਰ ਸਾਰਾ ਓਰੀਜਨਲ, ਬਹੁਤ ਸੋਹਣਾ ਟਰੈਕਟਰ ਜਿੰਨਾ ਹੈ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਬਾਕੀ ਆਪ ਮਾਰਦੇ ਸੀ ਕੈਮਰਾ ਸਾਰੇ ਪਾਸੇ ਲਿਆ ਕੇ, ਟਾਇਰ ਦਾ ਦਿਖਾਏ ਸਾਰੇ। ਡਿਮਾਂਡ ਕਿੰਨੀ ਬਾਈ ਇਹਦੀ?
ਇਹਦੀ ਡਿਮਾਂਡ ਹੈਗੀ 4,45,000 ਰੁਪਏ।
4,45,000। ਤੇ ਦੇਣ ਲੈਣੇ ਦਾ?
ਦੇਣ ਲੈਣ ਤਾਂ ਕੋਈ ਨਹੀਂ, ਕਰ ਲਾਂਗੇ।
ਇਹਦਾ ਮੌਕੇ ਤੇ ਜੀ।
ਹਾਂ।
ਠੀਕ ਹੈ। ਲਓ ਵੀ ਸੱਜਣੋ, ਬਾਈ ਨੇ ਡਿਮਾਂਡ ਕੀਤੀ ਹੈ 4,45,000। ਬਾਈ ਕਹਿੰਦਾ ਮੌਕੇ ਤੇ ਡਿਮਾਂਡ ਹੋ ਜੂ, ਮਾਣ ਤਾਣ ਹੋ ਜੂ ਬਾਈ ਕਹਿੰਦਾ। ਬਾਕੀ ਟਰੈਕਟਰ ਦੀ ਕੰਡੀਸ਼ਨ, ਬਾਕੀ ਛਤਰੀ ਤੇ ਮਾਰ ਦੇ ਕੈਮਰਾ ਸਾਰੇ ਪਾਸੇ। ਆ ਸੀਟ ਕਵਰ ਵੀ ਦਿਖਾ ਦੇ ਲੱਗੇ ਹੋਏ। ਤੇ ਆਹ ਬਾਈ ਹਾਲੈਂਡ?
ਇਹ ਹੋਲੈਂਡ ਹੈਗਾ 2002 ਮਾਡਲ, 3,15,000 ਰੁਪਏ ਰੇਟ ਹੈ ਇਹਦਾ।
ਠੀਕ ਹੈ ਬਾਈ।
ਟਾਇਰ ਚਾਰੇ ਬੀਕੇਟੀ ਦੇ ਨਵੇਂ ਆ ਹਜੇ। ਆ ਬੀਕੇਟੀ ਵੀ ਟਾਇਰਾਂ ਤੇ ਹਜੇ ਲੱਥਿਆ ਨਹੀਂ ਗਾ ਲਿਖਿਆ।
ਠੀਕ ਹੈ ਬਾਈ। ਠੀਕ ਹੈ। ਬਾਕੀ ਇੱਧਰ ਦਿਖਾ ਕੇ, ਇੱਧਰ ਆਇਆ ਬੱਗੀ ਲੱਗੇ। ਅੱਛਾ, ਦੀ ਬੀਕੇਟੀ ਲੈ ਹਣੀ ਵਾਲੇ ਆ ਲੱਗੇ ਹੋਏ।
ਆ ਬੀਕੇਟੀ ਵੀ ਹਜੇ ਤੱਕ ਲੱਥਿਆ ਨਹੀਂ ਟਾਇਰਾਂ ਤੇ, ਪਿਛਲੇ ਟਾਇਰਾਂ ਤੇ ਵੀ ਐਂ ਲਿਖਿਆ ਪਿਆ ਹਜੇ ਤੱਕ।
ਠੀਕ ਹੈ ਬਾਈ। ਠੀਕ ਹੈ ਬਾਈ। 2002 ਮਾਡਲ ਹੈ।
2002 ਮਾਡਲ ਹੈ, 3,15,000 ਰੁਪਏ ਰੇਟ ਹੈ ਇਹਦਾ।
ਠੀਕ ਹੈ। ਤੇ ਨੰਬਰ ਕਿੱਥੋਂ ਦਾ ਬਾਈ ਇਹਦਾ?
ਨੰਬਰ ਇਹਦਾ ਹਰਿਆਣੇ ਦਾ।
ਹਰਿਆਣੇ ਦਾ।
ਹਾਂ।
ਠੀਕ ਹੈ। ਤੇ ਪਾਰਟੀ ਕਿਵੇਂ ਹੈ ਬਾਈ ਇਹ?
ਪਾਰਟੀ ਨਹੀਂ ਦੇਖਿਆ ਯਾਰ ਕਾਪੀ ਤੇ, ਉਹ ਦੇਖਣਾ ਪਊ, ਕਾਪੀ ਤੇ ਉਹ ਨਹੀਂ ਯਾਦ ਲਿਆ।
ਅੱਛਾ ਅੱਛਾ। ਤੇ ਓਰੀਜਨਲ ਸਾਰਾ?
ਨਹੀਂ, ਓਰੀਜਨਲ ਨਹੀਂ, ਇਹ ਮਾੜਾ ਮੋਟਾ ਹੋਇਆ ਹੈਗਾ।
ਮਾੜਾ ਮੋਟਾ ਹੋਇਆ।
ਹਾਂ।
ਠੀਕ ਹੈ।
ਇੱਕ ਇਹਦੇ ਨਾਲ ਦਾ ਹੋਰ ਖੜਾ, ਨਾਲ ਦੀ ਦੁਕਾਨ 'ਚ ਖੜਾ ਉੱਧਰ।
ਠੀਕ ਹੈ, ਠੀਕ ਹੈ ਬਾਈ।
ਉਹ 2002 3 ਮਾਡਲ ਹੈ।
ਠੀਕ ਹੈ, ਠੀਕ।
ਉਹਦਾ 3 ਲੱਖ ਰੁਪਏ ਰੇਟ, 2,85,000 ਰੁਪਏ ਰੇਟ ਹੈ।
ਠੀਕ ਹੈ ਬਾਈ।
ਉਹਦੇ ਟਾਇਰ ਥੋੜ੍ਹੇ ਜਿਹੇ ਘੱਟ ਹੈ ਬਸ।
ਠੀਕ ਹੈ। ਲਓ ਵੀ ਸੱਜਣੋ, ਹਾਲੈਂਡ ਹੈਗਾ ਆਪਣੇ ਕੋਲ ਫੋਰਡ, ਨਿਊ ਹਾਲੈਂਡ। ਬਈ ਆ ਫੋਰਡ ਆ, ਕਿੰਨੇ ਚ ਆਇਆ ਮਾਡਲ ਇਹ? ਕਿੰਨੇ ਮਾਡਲ ਚ ਆਇਆ?
ਇਹ 2004-5 ਮਾਡਲ ਚ ਕਰਾਏ।
ਅੱਛਾ, 2004-5 ਤੱਕ ਵੀ ਫੋਰਡ ਲਿਖਿਆ ਇੱਥੇ ਤੱਕ ਨਾ।
ਹਾਂ।
ਠੀਕ ਹੈ। ਲਓ ਵੀ ਸੱਜਣੋ, 2002 ਮਾਡਲ ਹੈਗਾ ਆਪਣੇ ਕੋਲ ਹਾਲੈਂਡ 3630 ਤੇ ਚਾਰੇ ਟਾਇਰ ਨਵੇਂ ਆ, BKT ਦੇ ਟਾਇਰ ਪਾਏ ਹੋਏ ਹੈਗੇ। ਟਰੈਕਟਰ ਬਾਈ ਕਹਿੰਦੇ ਮਾੜੀ ਮੋਟੀ ਡੈਂਟਿੰਗ ਫੈਂਟਿੰਗ ਹੋਈ ਹੋਈ ਆ। ਟਰੈਕਟਰ ਦੀ ਕੰਡੀਸ਼ਨ ਬਹੁਤ ਸੋਹਣੀ ਜਿੰਨੀ ਹੈ। ਬਾਕੀ ਛਤਰੀ ਤੇ ਮਾਰਦੇ, ਪੂਰੇ ਬੰਪਰ ਦਿਖਾ ਦੇ, ਨਾਲੇ ਰਿਮ ਰੁਮ ਤੇ ਟੁੱਪਾ ਟਾਪਾ ਦਿਖਾ ਟਰੈਕਟਰ ਦੇ ਬੈਕ ਸਾਈਡ, ਐਂਕਲ ਉਂਕਲ ਮਾਰ।
ਟਰੈਕਟਰ ਦੀ ਕੰਡੀਸ਼ਨ ਬਹੁਤ ਸੋਹਣੀ ਹੈ ਸੱਜਣ ਜੀ, HR number ਆ ਤੇ ਬਾਈਆਂ ਨੇ ਡਿਮਾਂਡ ਕੀਤੀ 3.15। ਬਾਈ ਕਹਿੰਦਾ ਮੌਕੇ ਤੇ ਹੋ ਜੂ ਮਾਣ ਤਾਣ ਦਾ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਟਰੈਕਟਰ ਦੀ ਸੱਜਣੋ। ਤੇ ਆਹ ਬਾਈ
ਇਹ 2020 ਮਾਡਲ ਹੈ।
ਇਹ 50 ਆ ਗਿਆ ਗੱਲਾਂ ਹਨਾ, 52 ਕੈਟਾਗਰੀ ਚ ਆਉਂਦਾ ਨਾ ਇਹ।
ਹਾਂ,
ਠੀਕ ਹੈ ਬਾਈ।
2020 ਮਾਡਲ ਹੈ, ਇਹਦਾ 5,35,000 ਰੁਪਇਆ ਰੇਟ ਹੈ, ਟਾਇਰ 80 85 ਪੈਸੇ।
ਠੀਕ ਹੈ ਬਾਈ।
ਹਾਂ, ਟਰੈਕਟਰ ਪੂਰਾ ਨਵਾਂ ਹੈ।
ਠੀਕ ਹੈ, ਪਾਰਟੀ ਪਹਿਲੀ,
ਪਾਰਟੀ ਫਸਟ ਹੀ ਹੋਊਗਾ ਇਹ ਤੇ HR number ਹੈ।
HR number.
ਹਾਂ, ਇਹਨੂੰ ਅਸੀਂ ਮਿਲ ਜੂਗੀ।
ਠੀਕ ਹੈ ਬਾਈ। ਤੇ ਨੰਬਰ ਕਿੱਥੋਂ ਦਾ ਬਾਈ ਇਹਦਾ?
ਫਤਿਹਾਬਾਦ।
HR ਆ ਗਿਆ ਨਾ।
ਹਾਂ
ਠੀਕ ਹੈ। 5,35,000 ਡਿਮਾਂਡ ਬਾਈ।
ਹਾਂ,
ਤੇ ਮਾਡਲ 2020।
20।
ਲਓ ਵੀ ਸੱਜਣੋ, DI 50 ਆ ਗਿਆ ਸੋਨਾਲੀਕਾ ਆਪਣੇ ਕੋਲੇ, 52 ਹਾਰਸ ਪਾਵਰ ਆ ਗਿਆ ਨਾ ਬਾਈ। ਤੇ 20 ਮਾਡਲ ਆ ਗਿਆ ਸੱਜਣੋ, DI 50 ਵਾਲਾ ਸੋਨਾਲੀਕਾ ਆਪਣੇ ਕੋਲੇ। ਤੇ ਸਾਰਾ ਓਰੀਜਨਲ ਟਰੈਕਟਰ, ਫਸਟ ਪਾਰਟੀ ਆ, HR number ਹੈਗਾ। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 5,35,000 ਮੰਗਿਆ ਬਾਈਆਂ ਨੇ, ਬਾਈ ਕਹਿੰਦਾ ਮੌਕੇ ਤੇ ਮਾਨਤਾਨ ਹੋ ਜੂਗਾ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਬਾਕੀ ਪੈਰ ਦਾਨਾਂ ਦੇ ਮਾਰਦੇ ਓਰੀਜਨਲ ਬਹੁਤ ਪਏ ਜਿੰਨੇ ਕਿ ਬਹੁਤ ਸੋਹਣਾ ਟਰੈਕਟਰ ਪਏ ਜਿੰਨਾ ਹੈਗੇ ਇਹਦੇ। ਛਾਤਰੀ ਛੁਤਰੀ ਤੇ ਮਾਰਦੇ ਨਾਲ ਨਾਲ ਮੌ ਦਿਖਾ ਦੇ, ਮਗਰਿਆੜ ਦਿਖਾ ਦੇ, ਮਗਰਿਆੜ। ਤੇ ਆਹ ਬਾਈ ਜੌਂਡੀਅਰ
ਇਹ ਜੌਂਡੀਅਰ 5210 ਆ ਗਿਆ, ਮਾਡਲ 2022, ਰੇਟ ਇਹਦਾ 7,75,000 ਰੁਪਈਆ ਤੇ ਗੇਅਰ ਪ੍ਰੋ 4 ਸਪੀਡਾਂ ਵਾਲਾ ਟਰੈਕਟਰ ਹੈ ਇਹ।
2022, 7,75,000, 4। ਕਿੰਨਾ ਘੰਟੇ ਚੱਲਿਆ ਕੁਛ ਪਤਾ ਇਹਦਾ?
ਫਸਟ ਓਨਰ ਹੈ, ਇਹ ਚੱਲਿਆ ਹੋਊਗਾ ਮੇਰੇ ਹਿਸਾਬ ਨਾਲ 600-700 ਘੰਟਾ।
600-700 ਘੰਟਾ।
ਹਾਂ, ਫਸਟ ਓਨਰ ਹੈ ਇਹ ਤੇ ਬਠਿੰਡੇ ਦਾ ਨੰਬਰ ਹੈ ਇਹਦਾ।
ਠੀਕ ਹੈ ਬਾਈ। ਬਠਿੰਡੇ ਦਾ ਨੰਬਰ।
ਹਾਂ, 7,75,000 ਰੁਪਈਆ,
ਤੇ ਡਿਮਾਂਡ ਕੀ ਹੈ ਬਾਈ ਦੀ? 7,75,000। ਤੇ ਲਓ ਤੇ ਬਈ ਆਹ ਨੰਬਰ ਕਿੱਥੋਂ ਇਹਦਾ?
ਬਠਿੰਡੇ ਦਾ,
ਬਠਿੰਡੇ ਦਾ ਨੰਬਰ ਆ। ਪਾਰਟੀ ਕਿਵੇਂ ਇਹ?
Party first.
Party first. ਲਓ ਵੀ ਸੱਜਣੋ, ਜੌਂਡੀਅਰ ਆ ਗਿਆ ਆਪਣੇ ਕੋਲ 5210, ਟਰੈਕਟਰ ਸਾਰਾ ਓਰੀਜਨਲ ਹੈਗਾ। ਤੇ ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ, ਜਮਾਂ ਨਵੀਂ ਪਿਆ ਤਾਂ ਟਰੈਕਟਰ। ਬਾਕੀ ਮਾਰ ਦੇ ਦੇਖ, ਜਰ ਜੁਰ ਵੀ ਨਹੀਂ ਕਿਤੇ। ਤੇ ਚਾਰੇ ਟਾਇਰ ਇਹਦੇ ਨਵੇਂ ਆ ਸੱਜਣੋ। ਤੇ ਕੀ ਡਿਮਾਂਡ ਕਰੀ ਸੀ ਬਈ? 7 ਲੱਖ 7,75,000 ਰੁਪਏ ਡਿਮਾਂਡ ਕੀਤੀ ਬਾਈਆਂ ਨੇ।
75,000।
ਬਾਕੀ ਬਾਈ ਕਹਿੰਦੇ ਮੌਕੇ ਤੇ ਮਾਨਤਾਨ ਹੋ ਜਾਊਗਾ। PV 3 number ਹੈ ਇਹਦਾ ਬਠਿੰਡੇ ਦਾ। ਟਰੈਕਟਰ ਬਹੁਤ ਓਰੀਜਨਲ ਜਿੰਨਾ ਹੈਗਾ ਸੱਜਣੋ, ਫਸਟ ਪਾਰਟੀ ਹੈਗਾ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਕੋਈ ਛਾਤਰੀ ਛੁਤਰੀ ਕੈਮਰਾ ਟੁੱਪਾ ਟਾਪਾ ਦਿਖਾ ਦੇ ਦਿਆਂ ਬੈਕ ਸਾਈਡ। ਕਿੰਨੇ ਮਾਡਲ ਦਾ ਫਾਰਮ ਟਰੈਕ 65 EPI?
ਇਹ 2009 model ਹੈ, 3,40,000 ਰੁਪਏ ਡਿਮਾਂਡ ਹੈ ਇਹਦੀ।
ਅੱਛਾ, 2009।
ਫਾਰਮ ਟਰੈਕ 65, ਟਾਇਰ ਇਹਦੇ 75-80 ਪੈਸੇ ਬੈਕ ਟਾਇਰ ਹੈ, ਅੱਧੇ ਟਾਇਰ ਅਗਲੇ ਆ।
ਠੀਕ ਹੈ, ਠੀਕ ਹੈ।
ਹਾਂ, ਸਿੰਪਲ ਪਾਵਰ ਸਟੀਅਰਿੰਗ ਹੈ।
ਪਾਵਰ ਸਟੀਅਰਿੰਗ ਦਾ।
ਹਾਂ,
ਕੁਆਲਿਟੀ ਕਿਵੇਂ ਬਈ ਹੈ?
ਪਾਰਟੀ ਨਹੀਂ ਧਿਆਨ ਸੇ ਰਹੇ ਨਹੀਂ, ਕਿਹੜੇ ਜ਼ਿਆਦਾ ਰਹਿੰਦੇ ਆਪਣੇ ਨੂੰ।
ਠੀਕ ਹੈ, ਠੀਕ ਹੈ। ਤੇ ਨੰਬਰ ਕਿੱਥੋਂ ਬਾਈ ਇਹਦਾ?
ਨੰਬਰ ਇਹਦਾ ਹਰਿਆਣਾ ਦਾ।
ਹਰਿਆਣਾ ਦਾ ਨੰਬਰ।
ਹਾਂ,
ਠੀਕ ਹੈ। ਡਿਮਾਂਡ ਕਿੰਨੀ ਬਾਈ ਦੀ?
3,40,000 ਰੁਪਏ,
3,40,000, 2009 ਮਾਡਲ ਹੈ ਨਾ।
2009 ਮਾਡਲ।
ਠੀਕ ਹੈ। ਲਓ ਵੀ ਸੱਜਣੋ, ਫਾਰਮ ਟਰੈਕ 65 ਆ ਗਿਆ EPI, 9 model ਹੈਗਾ, ਸਾਰਾ ਓਰੀਜਨਲ ਟਰੈਕਟਰ, ਓਰੀਜਨਲ ਆ ਵੀ ਸਾਰਾ ਇਹ।
ਨਹੀਂ, ਮਾੜਾ ਮੋਟਾ ਹੋਇਆ ਉਹ ਪਹਿਲਾਂ ਪਹਿਲਾਂ ਜੇ ਕਿਤੇ ਹੋਇਆ ਹੋਇਆ ਕੋਈ, ਉਹ ਸਭ ਰਹਿ ਜਾਂਦੀ ਹੈ।
ਠੀਕ ਹੈ। ਲਓ ਵੀ ਬਾਈ ਕਹਿੰਦਾ ਸਾਰੇ ਓਰੀਜਨਲ ਆ। ਪਿਛਲੇ ਟਾਇਰ ਸੱਜਣੋ ਪਏ 80 85 ਪੈਸੇ, ਮੂਹਰਲੇ ਅੱਧੇ ਆ ਗਏ। ਤੇ HR number ਹੈਗਾ। ਠੀਕ ਹੈ ਬਾਈ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਬਾਕੀ ਪੈਰਾਂ ਦੇ ਮਾਰਦੇ ਨਾਲ ਰਿੰਬਾ ਰੁੰਬਾ ਤੇ ਮਾਰਦਾ ਕਰ ਕੈਮਰਾ ਇਹਨਾਂ ਦਾ।
ਤੇ ਆਹ ਬਈ ਟਰੈਕਟਰ?
ਇਹ 2018 ਮਾਡਲ ਹੈ, 5.25 ਲੱਖ ਰੁਪਏ ਰੇਟ ਹੈ।
555 ਆ ਗਏ।
555 ਪਾਵਰ ਪਲੱਸ 57 HP ਚ, 16 ਵਾਲੇ ਟਾਇਰ ਹੈ ਇਹਦੇ।
ਠੀਕ ਹੈ ਬਈ, ਠੀਕ ਹੈ।
16 9 28 ਦੇ ਟਾਇਰ, 85 90 ਪੈਸੇ ਟਾਇਰ ਹੈ।
ਮੂਹਰਲੇ ਰੇਡੀ ਵਾਲਾ ਨਾ, MRF ਦੇ ਨਾ?
ਹਾਂ।
ਠੀਕ ਹੈ। ਤੇ ਕਿੰਨੇ ਮਾਡਲ ਆਖਿਆ ਬਈ ਇਹ?
2018 ਮਾਡਲ।
2018 ਮਾਡਲ। ਤੇ ਨੰਬਰ ਕਿੱਥੋਂ ਬਈ ਇਹਦਾ?
ਨੰਬਰ ਇਹਦਾ ਵੀ ਹਰਿਆਣੇ ਦਾ, ਫਤਿਹਾਬਾਦ।
ਅੱਛਾ, ਫਤਿਹਾਬਾਦ ਦਾ, ਠੀਕ ਹੈ। ਤੇ ਪਾਰਟੀ ਕਿਵੇਂ ਬਈ ਇਹ?
ਪਾਰਟੀ ਫਸਟ ਹੀ ਹੋਊਗਾ ਇਹ।
ਪਾਰਟੀ ਫਸਟ। ਡਿਮਾਂਡ ਕੀ ਬਈ?
5,25,000 ਰੁਪਇਆ।
5,25,000, ਠੀਕ ਹੈ। ਲਓ ਵੀ ਸੱਜਣੋ, ਮਹਿੰਦਰਾ ਆ ਗਿਆ 555 DI, 2018 model ਦਾ ਬਾਈ ਕਹਿੰਦੇ, ਤੇ 5,35,000 ਰੁਪਏ ਡਿਮਾਂਡ ਹੈ ਸੱਜਣੋ। ਬਾਕੀ ਤੁਸੀਂ ਕੰਡੀਸ਼ਨ ਟਰੈਕਟਰ ਦੀ ਦੇਖ ਸਕਦੇ ਹੋ, ਬਹੁਤ ਸੋਹਣਾ ਟਰੈਕਟਰ ਓਰੀਜਨਲ ਆਣਾ ਬਾਈ ਸਾਰਾ ਇਹ?
ਹਾਂ।
ਠੀਕ ਹੈ। ਬਾਕੀ ਪੈਰਦਾਨ ਦੇ ਰਿੰਬਰ ਰੁੰਬਰ ਤੇ ਮਾਰ ਦਿਆਂਗਾ ਮੈਂ। ਤੇ ਆਹ ਬਈ ਆਇਸ਼ਰ?
ਆਇਸ਼ਰ 93 ਮਾਡਲ, ਇਹਦਾ 98,000 ਰੁਪਇਆ ਰੇਟ ਹੈ।
ਅੱਛਾ, 98,000 ਰੁਪਏ ਰੇਟ, ਠੀਕ ਹੈ।
ਇਹਨਾਂ ਦਾ ਥੋੜਾ ਜਿਹਾ
ਓਰੀਜਨਲ ਹੋ ਸਾਰਾ ਇਹ?
ਹਾਂ, ਇਹ ਰੀਜਨਲ ਹੀ ਹੈ।
ਠੀਕ ਹੈ। ਨੰਬਰ ਕਿੱਥੋਂ ਦਾ ਬਈ ਇਹਦਾ?
ਨੰਬਰ ਪਤਾ ਨਹੀਂ ਯਾਰ ਇਹਦਾ, ਕਾਪੀ ਦੇਖਣੀ।
ਇਹਦਾ ਠੀਕ ਹੈ।
ਇਹ ਤਾਂ ਉਹ ਹੈ ਜਿਵੇਂ ਹੁਣ ਕਿਸੇ ਨੇ ਕੋਈ ਹਰਾ ਲਿਆਉਣ ਵਾਸਤੇ।
ਆਧਾਰ ਕਾਰਡ ਵਾਲੀ ਇਹਦਾ ਨਾ, ਆਧਾਰ ਕਾਰਡ ਨਹੀਂ ਹੁੰਦੇ ਨਾ?
ਬਸ ਹਾਂ, ਨਾ ਨਹੀਂ ਹੁੰਦੇ, ਇਹ ਐਫੀਡੇਵਿਟ ਵਾਲੀ ਹੈ।
ਹਾਂ, ਆਧਾਰ ਕਾਰਡ ਐਫੀਡੇਵਿਟ ਵਾਲੀ, ਠੀਕ ਹੈ ਬਾਈ।
ਆਹ ਹੈਂਡਲ ਦੂਜਾ ਇਹਦਾ, ਬਸ ਆਹ ਸੌਖਾ ਸਟਾਰਟ ਹੋ ਜਾਂਦਾ ਇਹਦੇ ਨਾਲ।
ਨਹੀਂ, ਉਹ ਸੈਲਫ ਵੀ ਹੈਗਾ, ਬੈਟਰੀ ਧਰ ਕੇ ਹੋ ਜਾਊਗਾ।
ਗਰਾਰੀ। ਠੀਕ ਹੈ, ਸੈਲਫ,
ਅੱਛਾ, ਚੱਲਦਾ।
ਹੂੰ।
ਠੀਕ।
ਚਲੋ ਓਕੇ, ਇਹ ਤੇ
ਠੀਕ ਹੈ।
ਇਹ ਆਇਸ਼ਰ ਖੜਾ 2018 ਮਾਡਲ।
ਠੀਕ ਹੈ ਬਾਈ। 2018 ਮਾਡਲ ਬਈ ਹੈ?
ਹਾਂ, 2018 ਮਾਡਲ, 2,40,000 ਰੁਪਇਆ ਰੇਟ ਹੈ। ਟਾਇਰ ਪਿਛਲੇ ਜਮਾਂ ਨਵੇਂ ਹੈ, ਅਗਲੇ ਅੱਧੇ ਕੁ।
ਠੀਕ ਹੈ ਬਾਈ। ਅੱਛਾ ਅੱਛਾ।
ਹਾਂ।
ਠੀਕ ਹੈ। ਕੀ ਡਿਮਾਂਡ ਹੈ ਬਾਈ ਇਹਦੀ?
ਇਹਦੀ 2,40,000 ਰੁਪਇਆ।
2,40,000। ਤੇ ਫਸਟ ਕੁਆਲਿਟੀ ਹੈ?
ਹਾਂ, ਬਠਿੰਡਾ ਨੰਬਰ ਹੈ।
ਸਾਰਾ ਓਰੀਜਨਲ ਹੈ?
ਹਾਂ।
ਠੀਕ ਹੈ। ਤੇ ਆਹ ਬਾਈ 855?
ਇਹ 2017 ਮਾਡਲ ਹੈ।
ਠੀਕ ਹੈ ਬਾਈ।
ਟਾਇਰ 80 ਪੈਸੇ ਪਿਛਲੇ, ਅਗਲੇ ਟਾਇਰ 90 95 ਪੈਸੇ।
ਠੀਕ ਹੈ ਬਾਈ। ਤੇ ਓਰੀਜਨਲ ਸਾਰਾ ਇਹ?
ਹਾਂ, ਇਹਦਾ ਰੇਟ ਹੈਗਾ 5,40,000 ਰੁਪਇਆ।
5,40,000, ਠੀਕ ਹੈ ਬਾਈ।
ਹਾਂ।
ਲਓ ਵੀ।
ਰੀਜਨਲ ਨਹੀਂ, ਇਹ ਮਾੜਾ ਮੋਟਾ ਰੰਗ ਪੇਂਟ ਹੋਇਆ ਹੈਗਾ।
ਠੀਕ ਹੈ, ਠੀਕ ਹੈ।
ਇਹ ਸਭ ਜਿਵੇਂ ਕੋਈ ਹੋਰ ਐ ਮਾੜਾ ਮੋਟਾ ਟੱਚਿੰਗ ਹੋਈ ਹੈ।
ਠੀਕ ਹੈ ਬਾਈ। ਪਾਰਟੀ ਕਿਵੇਂ ਹੈ?
ਪਾਰਟੀ ਇਹ ਫਸਟ ਸੈਕਿੰਡ ਹੀ ਹੋਊਗਾ।
ਫਸਟ ਸੈਕਿੰਡ, ਠੀਕ ਹੈ ਬਾਈ।
ਹਾਂ।
ਲਓ ਵੀ ਸੱਜਣੋ, 855 ਆ ਗਿਆ ਆਪਣੇ ਕੋਲੇ, 2017 ਮਾਡਲ ਦਾ, 5,40,000 ਰੁਪਏ ਡਿਮਾਂਡ ਕੀਤੀ ਹੈ ਬਾਈਆਂ ਨੇ। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਟਰੈਕਟਰ ਬਾਈ ਜਿੰਨਾ ਕਹਿ ਦਈਏ। ਤੇ ਨੰਬਰ ਕਿੱਥੋਂ ਰੱਖਦੇ ਬਾਈ ਇਹਦਾ?
ਨੰਬਰ ਹਰਿਆਣਾ ਦਾ, ਐਨਓਸੀ ਮਿਲ।
ਠੀਕ ਹੈ, HR number ਆ ਸੱਜਣੋ। ਬਾਈ ਕਹਿੰਦਾ NOC ਮਿਲ ਜੂਗੀ। ਤੇ ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ, ਬਾਕੀ ਰਿੰਬਾ ਰੁੰਬਾ ਤੇ ਮਾਰ ਕੈਮਰਾ ਇਹਦੇ, ਠੀਕ ਹੈ। ਵੇਟ ਬੂਟ ਬੰਪਰ ਬੁੰਪਰ ਦਿਖਾ ਦੇ ਮੂਹਰਲੇ, ਨਾਲੇ ਪੈਰਦਾਨ ਦਿਖਾ ਦੇ, ਮਗਰਾਣਾ ਮੂਰੜਾ ਦੇ ਮਾਰ ਦੇ, ਛਾਤਰੀ ਬਣੀ ਮਾਰ ਦੇ, ਛਾਤਰੀ ਦਾ ਕੱਪੜਾ ਨਵਾਂ ਲੱਗਿਆ ਹੋਇਆ।
ਤੇ ਬਈ ਆਹ ਅਰਜਨ ਨੋਵੋ?
ਅਰਜਨ ਨੂੰ 2020 ਮਾਡਲ ਹੈ, 6,45,000 ਰੁਪਏ ਰੇਟ ਹੈ ਇਸਦਾ।
ਠੀਕ ਹੈ ਬਈ।
ਟਾਇਰ ਟੂਰ ਨਾਲ ਦੇ, 1300-1400 ਘੰਟੇ ਚੱਲਿਆ ਹੋਇਆ।
ਠੀਕ ਹੈ, 1300 1400, ਠੀਕ ਹੈ।
ਹਾਂ,
ਤੇ ਪਾਰਟੀ ਕਿਵੇਂ ਬਈ ਹੈ?
ਫਸਟ ਪਾਰਟੀ ਹੈ।
ਫਸਟ ਪਾਰਟੀ ਹੈ। ਨੰਬਰ ਕਿੱਥੋਂ ਦਾ?
HR Fatehabad.
ਅੱਛਾ, ਉਹ ਜ਼ਿਆਦਾਤਰ ਆਪਣਾ HR ਹੀ ਨੰਬਰ ਹੈ ਨਾ?
ਹਾਂ।
ਠੀਕ ਹੈ ਬਈ। ਲਓ ਵੀ ਸੱਜਣੋ, 2020 ਮਾਡਲ ਆ ਗਿਆ ਆਪਣੇ ਕੋਲ ਇਹ ਮਹਿੰਦਰਾ 605 DI Arjun Novo ਤੇ ਬਾਈਆਂ ਡਿਮਾਂਡ ਕੀਤੀ ਹੈ 645 ਤੇ ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਬਾਈ ਕਹਿੰਦਾ ਬਾਕੀ ਮੌਕੇ ਤੇ ਮਾਣ ਤਾਣ ਹੋ ਜੋ, ਸਾਰਾ ਓਰੀਜਨਲ ਟਰੈਕਟਰ ਹੈਗਾ। ਫਸਟ ਪਾਰਟੀ ਬਈ ਇਹ? ਫਸਟ ਪਾਰਟੀ ਹੈ ਸੱਜਣੋ। ਤੇ ਟਰੈਕਟਰ ਦੀ ਕੰਡੀਸ਼ਨ ਬਹੁਤ ਸੋਹਣਾ ਟਰੈਕਟਰ ਪਿਆ, ਕੰਡੀਸ਼ਨ ਬਹੁਤ ਸੋਹਣੀ ਪਈ ਜਿੰਨੀ ਕਿਤੇ ਟਰੈਕਟਰ ਦੀ ਜਮਾ ਤਾਜ਼ੀ ਪਿਆ, ਜਿਵੇਂ ਏਜੰਸੀ ਚ ਹੁਣੀ ਕਢਾਇਆ ਹੁੰਦਾ। ਬਾਕੀ ਪੈਰਦਾਨ ਦੇ ਮਾਰਦੇ ਜਾ ਕੇ। ਤੇ ਆਹ ਬਈ 750?
ਇਹ 2015 ਮਾਡਲ ਹੈ।
2015 ਮਾਡਲ ਹੈ। ਠੀਕ ਹੈ ਬਈ। ਤੇ ਟਾਇਰਾਂ ਦੀ ਕੰਡੀਸ਼ਨ ਹੈ ਬਈ?
ਟਰੈਕਟਰ ਦੇ ਟਾਇਰ ਹੈਗੇ 75-80 ਪੈਸੇ।
75 80 ਪੈਸੇ।
ਹਾਂ, ਪਾਵਰ ਸਟੀਅਰਿੰਗ ਹੈ।
ਹੂੰ ਹੂੰ ਠੀਕ ਠੀਕ ਹੈ ਬਈ।
16 ਵਾਲੇ ਟਾਇਰ ਹੈ। ਹਾਂ, 4 ਲੱਖ 40 ਹਜ਼ਾਰ ਰੁਪਏ ਡਿਮਾਂਡ।
ਇਹ 16 ਟਾਇਰਾਂ ਚ ਆਉਣ ਲੱਗੇ, 14 ਚ ਨਹੀਂ ਆਉਂਦੇ ਸੀ?
14 ਵਾਲੇ 'ਚ ਵੀ ਹੁੰਦੇ, 16 ਵਾਲੇ 'ਚ ਵੀ ਹੁੰਦੇ ਆ।
ਅੱਛਾ ਅੱਛਾ, ਠੀਕ ਹੈ ਠੀਕ ਹੈ।
4,40,000 ਰੁਪਏ ਡਿਮਾਂਡ ਹੈ ਇਸਦੀ।
4 ਲੱਖ। ਤੇ ਪਾਰਟੀ ਕਿਵੇਂ ਬਈ ਹੈ?
ਇਹ ਫਸਟ ਹੀ ਹੋਊਗਾ ਮੇਰੇ ਹਿਸਾਬ ਨਾਲ।
ਅੱਛਾ, ਨੰਬਰ ਕਿੱਥੋਂ ਦਾ?
ਨੰਬਰ ਫਤਿਹਾਬਾਦ।
ਅੱਛਾ, HR ਹੀ ਇਹ ਆ ਗਿਆ।
ਹਾਂ।
ਠੀਕ ਹੈ ਬਈ। ਤੇ ਬਾਕੀ ਦਿਖਾ ਦੇ ਚਾਰੇ ਪਾਸੋਂ। ਲਓ ਵੀ ਸੱਜਣੋ, ਸੋਨਾਲੀਕਾ ਆ ਗਿਆ DI 750 ਵਾਲਾ, 2015 ਮਾਡਲ ਵੀ ਹੈ ਨਾ?
ਹਾਂ।
2015 ਮਾਡਲ, 4,40,000 ਰੁਪਏ ਡਿਮਾਂਡ ਕੀਤੀ ਹੈ ਬਾਈਆਂ ਨੇ। ਬਾਈ ਕਹਿੰਦੇ ਮੌਕੇ ਤੇ ਬਾਕੀ ਮਾਣ ਤਾਨ ਹੋ ਜਾਊਗਾ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਕੰਡੀਸ਼ਨ ਪਈ ਜਿੰਨੀ ਹੈ, ਟਰੈਕਟਰ ਸਾਰਾ ਓਰੀਜਨਲ। ਬਾਕੀ ਪੈਰ ਦਾ ਨਹੀਂ ਮਾਰਨਾ, ਟੁੱਪਾ ਟੱਪ ਦੇ ਮਾਰੇ ਦੇ ਆਦਿ ਮਗਰਾੜ ਦਾ ਬਹੁਤ ਸੋਹਣਾ ਟਰੈਕਟਰ ਵਾ, ਜਿੰਨੇ ਦਾ ਜਿਵੇਂ 15 ਮਾਡਲ ਦਾ ਟਰੈਕਟਰ ਸਮਿਆ ਹੋਇਆ ਟਰੈਕਟਰ ਪੂਰਾ। ਉਰੇ ਆ ਪੈਰਦਾਨ ਦੇ ਮਾਰ ਦੇਗਾ ਹਿੱਲਣਾ ਸੀ। ਠੀਕ ਹੈ, ਇੱਥੇ ਮਾਰਦਾ। ਤੇ ਆਹ ਬਾਈ 3630 ਸੁਪਰ ਆ ਗਿਆ ਇਹ?
ਇਹ ਸੁਪਰ 2012 ਮਾਡਲ ਹੈ, ਸਾਰਾ ਓਰੀਜਨਲ ਹੈ ਟਰੈਕਟਰ, 18-19 ਮਾਡਲ ਵਰਗਾ ਹੈ।
ਠੀਕ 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 ਹੈ।
ਤੇ 4,95,000 ਰੁਪਏ ਰੇਟ ਹੈ, ਡੱਬਵਾਲੀ ਦਾ ਨੰਬਰ ਇਹਦਾ।
ਡੱਬਵਾਲੀ ਦਾ ਨੰਬਰ ਹੈ।
ਹਾਂ।
ਠੀਕ ਹੈ ਬਾਈ। ਪਾਰਟੀ ਕਿਵੇਂ ਹੈ?
ਇਹ party second.
Second party, original ਸਾਰਾ ਹੈ ਨਾ?
ਹਾਂ, ਸਾਰਾ ਓਰੀਜਨਲ ਹੈ।
ਠੀਕ ਹੈ ਬਾਈ। ਲਓ ਵੀ ਸੱਜਣੋ, 2012 ਮਾਡਲ ਆ ਗਿਆ ਆਪਣੇ ਕੋਲ ਤੇ ਡਿਮਾਂਡ ਕਿੰਨੀ ਕਰੀ? 495 ਬਾਈ?
495।
ਠੀਕ ਹੈ, 495 ਡਿਮਾਂਡ ਕੀਤੇ ਬਾਈਆਂ ਨੇ, ਬਾਕੀ ਮੌਕੇ ਤੇ ਮਾਣ ਤਾਨ ਹੋਊਗਾ। ਟਰੈਕਟਰ ਸਾਰਾ ਓਰੀਜਨਲ ਬਾਈ ਕਹਿੰਦਾ, ਡੱਬਵਾਲੀ ਦਾ ਨੰਬਰ ਹੈ ਤੇ ਟਰੈਕਟਰ ਦੀ ਕੰਡੀਸ਼ਨ ਬਈ ਟਾਇਰ ਕਿੰਨੇ ਇਹਦੇ?
ਟਾਇਰ 85-90 ਪੈਸੇ।
85 90 ਪੈਸੇ। ਸੱਜਣੋ, ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, 85 90 ਪੈਸੇ ਕੰਡੀਸ਼ਨ ਪਈ ਹੈ ਟਾਇਰਾਂ ਦੀ, ਸਾਰਾ ਓਰੀਜਨਲ ਟਰੈਕਟਰ। ਬੱਗੀ ਇੰਜਨ ਉਂਜਨ ਦੇ ਮਾਰੇ ਦੇ ਪੰਜ ਨਵੀਂ ਬੜਾ ਬੈ ਟਰੈਕਟਰ ਦੀਆਂ ਪੈਰ ਦਾ ਵੱਜ ਮਾਰੇ ਜਾਂ ਜਰ ਵੀ ਨਹੀਂ ਕਿਤੇ ਬਸ ਯਾਰ, ਬਹੁਤ ਸੋਹਣਾ। ਬੱਗੀ ਟਿੱਪਾ ਟੱਪ ਤੇ ਮਾਰੇ, ਬੈਕ ਸਾਈਡ ਜਾ ਕੇ ਲੈਂਕਾਂ ਲੂੰਕਾਂ ਤੇ ਮਾਰ ਦੇ ਕੈਮਰਾ, ਨਾਲੇ ਛਾਤਰੀ ਦਾ ਕੱਪੜਾ ਨਵਾਂ ਲੱਗਿਆ ਤਾਂ ਕੈਮਰਾ ਘੁਮਾ ਦੀ।
ਇਹ ਲੋਕੇਸ਼ਨ ਦੱਸ ਦਿਓ ਆਪਾਂ ਨੂੰ ਕਿੱਥੇ ਹੈ ਇਹ।
ਲੋਕੇਸ਼ਨ ਹੈ ਤਲਵੰਡੀ ਸਾਬੋ, ਟਰੈਕਟਰ ਮੰਡੀ ਵਾਲਾ ਚੌਂਕ ਵੀ ਕਹਿੰਦੇ ਨੇ, ਗੁਰੂ ਰਵਿਦਾਸ ਚੌਂਕ ਵੀ ਕਹਿੰਦੇ ਆ ਤੇ ਮੌੜਾਂ ਵਾਲਾ ਚੌਂਕ, ਮੌੜਾਂ ਵਾਲੀਆਂ ਕੈਂਚੀਆਂ ਵੱਜਦੀਆਂ ਇਹ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂ।
ਤੇ ਆਪਦਾ ਨੰਬਰ ਬੋਲ ਦਿਓ ਬਾਈ।
88025404।
88025404।
ਹਾਂ।
ਠੀਕ ਹੈ ਜੀ। ਲਓ ਵੀ ਸੱਜਣੋ, ਅਸੀਂ ਆਏ ਸੀ ਅੱਜ। ਜਿਹੜਾ ਤੁਸੀਂ ਲੈਣਾ ਵੇਚਣਾ, ਤੁਸੀਂ ਬਾਈਆਂ ਨਾਲ ਕੰਟੈਕਟ ਕਰ ਸਕਦੇ ਹੋ। ਬਾਈਆਂ ਕੋਲੇ 16 17 ਟਰੈਕਟਰ ਖੜੇ ਆ ਤੇ ਸਾਡੀ ਇਹੋ ਜਿਹੀ ਵੀਡੀਓ ਦੇਖਣ ਲਈ ਟਰੈਕਟਰ ਰਿਲੇਟਡ ਤੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੱਜਣੋ, ਤੁਹਾਡਾ ਬਹੁਤ ਬਹੁਤ ਧੰਨਵਾਦ।